ਛੱਡ ਚੱਲੇ ਅਸੀਂ ਸੱਜਣਾਂ ਦੇ ਸ਼ਹਿਰ ਨੂੰ, ਵੇ ਅੱਖੀਆਂ 'ਚ ਹੰਝੂ ਭਰ ਕੇ। ਛੱਡ ਚੱਲੇ ਹਾਂ ਯਾਰਾ ਓ ਤੇਰੇ ਸ਼ਹਿਰ ਨੂੰ, ਵੇ ਅੱਖੀਆਂ 'ਚ ਹੰਝੂ ਭਰ ਕੇ। ਦਿਲ ਕੀਤਾ ਸੀ ਹਵਾਲੇ ਤੇਰੇ ਆਪਣਾ, ਦਿਲ ਕੀਤਾ ਸੀ ਹਵਾਲੇ ਤੇਰੇ ਆਪਣਾ, ਤੇਰੇ ਤੇ ਇਤਬਾਰ ਕਰਕੇ। ਛੱਡ ਚੱਲੇ ਆਂ ਅਸੀਂ ਸੱਜਣਾਂ ਦੇ ਸ਼ਹਿਰ ਨੂੰ, ਵੇ ਅੱਖੀਆਂ 'ਚ ਹੰਝੂ ਭਰ ਕੇ। ਯਾਦਾਂ ਤੇਰੀਆਂ ਨੂੰ ਦਿਲ 'ਚੋਂ ਭੁਲਾਉਣਾ ਨਹੀਂ, ਯਾਦਾਂ ਤੇਰੀਆਂ ਨੂੰ ਦਿਲ 'ਚੋਂ ਭੁਲਾਉਣਾ ਨਹੀਂ, ਕਿਸੇ ਸੋਹਣੇ ਉੱਤੇ ਦਿਲ ਹੁਣ ਆਉਣਾ ਨਹੀਂ, ਕਿਸੇ ਸੋਹਣੇ ਉੱਤੇ ਦਿਲ ਹੁਣ ਆਉਣਾ ਨਹੀਂ। ਚੰਨਾ ਕਰੀਂ ਨਾ ਤੂੰ ਦਿਲੋਂ ਸਾਨੂੰ ਦੂਰ ਵੇ, ਚੰਨਾ ਕਰੀਂ ਨਾ ਤੂੰ ਦਿਲੋਂ ਸਾਨੂੰ ਦੂਰ ਵੇ, ਮਜਬੂਰੀ ਦਾ ਬਹਾਨਾ ਕਰਕੇ। ਛੱਡ ਚੱਲੇ ਆਂ ਯਾਰਾ ਓ ਤੇਰੇ ਸ਼ਹਿਰ ਨੂੰ, ਵੇ ਅੱਖੀਆਂ 'ਚ ਹੰਝੂ ਭਰ ਕੇ, ਵੇ ਅੱਖੀਆਂ 'ਚ ਹੰਝੂ ਭਰ ਕੇ। ਅਸੀਂ ਟੋਲਦੇ ਰਹੇ ਹਰ ਥਾਂ ਤੇ ਪੈੜਾਂ ਤੇਰੀਆਂ, ਅਸੀਂ ਟੋਲਦੇ ਰਹੇ ਹਰ ਥਾਂ ਤੇ ਪੈੜਾਂ ਤੇਰੀਆਂ, ਨਾਲੇ ਮੰਗਦੇ ਰਹੇ ਚੰਨਾ ਵੇ ਅਸੀਂ ਖੈਰਾਂ ਤੇਰੀਆਂ, ਨਾਲੇ ਮੰਗਦੇ ਰਹੇ ਚੰਨਾ ਵੇ ਅਸੀਂ ਖੈਰਾਂ ਤੇਰੀਆਂ। ਤੇਰੇ ਰਾਹਾਂ ਦੀ ਖਾਕ ਰਹੇ ਛਾਣਦੇ, ਤੇਰੇ ਰਾਹਾਂ ਦੀ ਖਾਕ ਰਹੇ ਛਾਣਦੇ, ਤੂੰ ਭੁੱਲ ਗਿਆ ਇਕਰਾਰ ਕਰਕੇ, ਤੂੰ ਭੁੱਲ ਗਿਆ ਇਕਰਾਰ ਕਰਕੇ। ਛੱਡ ਚੱਲੇ ਆਂ ਅਸੀਂ ਸੱਜਣਾਂ ਦੇ ਸ਼ਹਿਰ ਨੂੰ, ਵੇ ਅੱਖੀਆਂ 'ਚ ਹੰਝੂ ਭਰ ਕੇ, ਵੇ ਅੱਖੀਆਂ 'ਚ ਹੰਝੂ ਭਰ ਕੇ। ਅਸਾਂ ਕੀਤੀਆਂ ਸੀ ਸੋਹਣਿਆ ਵਫਾਵਾਂ ਤੇਰੇ ਨਾਲ, ਅਸਾਂ ਕੀਤੀਆਂ ਸੀ ਸੋਹਣਿਆ ਵਫਾਵਾਂ ਤੇਰੇ ਨਾਲ, ਤੂੰ ਤੇ ਮੁੱਢ ਤੋਂ ਹੀ ਕੀਤੀਆਂ ਜਫਾਵਾਂ ਮੇਰੇ ਨਾਲ, ਤੂੰ ਤੇ ਮੁੱਢ ਤੋਂ ਹੀ ਕੀਤੀਆਂ ਜਫਾਵਾਂ ਮੇਰੇ ਨਾਲ। ਤੇਰੇ ਬਿਨਾਂ ਤੇਰਾ ਸ਼ਹਿਰ ਸੁੰਨਾ ਲੱਗਦਾ, ਤੇਰੇ ਬਿਨਾਂ ਤੇਰਾ ਸ਼ਹਿਰ ਸੁੰਨਾ ਲੱਗਦਾ, ਅਸੀਂ ਨੀ ਮੁੜ ਇੱਥੇ ਵੜਦੇ। ਛੱਡ ਚੱਲੇ ਅਸੀਂ ਸੱਜਣਾਂ ਦੇ ਸ਼ਹਿਰ ਨੂੰ, ਵੇ ਅੱਖੀਆਂ 'ਚ ਹੰਝੂ ਭਰ ਕੇ, ਵੇ ਅੱਖੀਆਂ 'ਚ ਹੰਝੂ ਭਰ ਕੇ। ਤੈਨੂੰ ਲੱਗੀਆਂ ਨਿਭਾਉਣੀਆਂ ਨਾ ਆਈਆਂ ਵੇ, ਤੈਨੂੰ ਲੱਗੀਆਂ ਨਿਭਾਉਣੀਆਂ ਨਾ ਆਈਆਂ ਵੇ, ਸੁਰਿੰਦਰ ਤੇਰੇ ਨਾਲ ਪ੍ਰੀਤਾਂ ਕਾਹਨੂੰ ਪਾਈਆਂ ਵੇ। ਤੈਨੂੰ ਲੱਗੀਆਂ ਨਿਭਾਉਣੀਆਂ ਨਾ ਆਈਆਂ ਵੇ, ਸੁਰਿੰਦਰ ਤੇਰੇ ਨਾਲ ਪ੍ਰੀਤਾਂ ਕਾਹਨੂੰ ਪਾਈਆਂ ਵੇ। ਕਿਤੋਂ ਦਿਸੇ ਪਰਛਾਵਾਂ ਦਿਲ ਜਾਨੀਆਂ, ਕਿਤੋਂ ਦਿਸੇ ਪਰਛਾਵਾਂ ਦਿਲ ਜਾਨੀਆਂ, ਮੈਂ ਨਹਿਰ ਕੰਢੇ ਰੋਵਾਂ ਖੜ੍ਹ ਕੇ।
ਮੈਂ ਨਹਿਰ ਕੰਢੇ ਰੋਵਾਂ ਖੜ੍ਹ ਕੇ, ਛੱਡ ਚੱਲੇ ਆਂ ਯਾਰਾ ਓ ਤੇਰੇ ਸ਼ਹਿਰ ਨੂੰ। ਵੇ ਅੱਖੀਆਂ 'ਚ ਹੰਝੂ ਭਰ ਕੇ, ਛੱਡ ਚੱਲੇ ਆਂ ਯਾਰਾ ਓ ਤੇਰੇ ਸ਼ਹਿਰ ਨੂੰ। ਵੇ ਅੱਖੀਆਂ 'ਚ ਹੰਝੂ ਭਰ ਕੇ। ਦਿਲ ਕੀਤਾ ਸੀ ਹਵਾਲੇ ਤੇਰੇ ਆਪਣਾ, ਤੇਰੇ ਤੇ ਇਤਬਾਰ ਕਰਕੇ, ਤੇਰੇ ਤੇ ਇਤਬਾਰ ਕਰਕੇ।